ਬੀਤੇ ਦਿਨੀ ਪੰਜਾਬੀ ਇੰਡਸਟਰੀ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ, ਜਿੱਥੇ ਜਨਾਬ Charanjit Ahuja ਜੀ ਦਾ ਦੇਹਾਂਤ ਹੋ ਗਿਆ, ਜਿਸ ਦੇ ਨਾਲ ਪੰਜਾਬੀ ਇੰਡਸਟਰੀ ਦੇ ਵਿੱਚ ਸੋਗ ਦੀ ਲਹਿਰ ਹੈ। ਇਸ ਵਕਤ ਸਾਡੇ ਨਾਲ ਰਾਈਟਰ ਭੱਟੀ ਜੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਬੜੀ ਮੰਦਭਾਗੀ ਖਬਰ ਜੋ ਆ ਕੱਲ ਸਭ ਨੂੰ ਪਤਾ ਲੱਗੀ ਹੈ ਵੀ Charanjit Ahuja ਜੀ ਸਾਡੇ ਦਰਮਿਆਨ ਮੌਜੂਦ ਨਹੀਂ ਰਹੇ ਆ। ਬਹੁਤ ਸਾਰੇ ਕਲਾਕਾਰਾਂ ਨੇ ਦੁੱਖ ਵੀ ਜਤਾਇਆ ਹੈ। ਤੁਹਾਡੇ ਕੀ ਜਜ਼ਬਾਤ ਹੈ ਇਹਨਾਂ?
ਜੀ ਬਿਲਕੁਲ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਮਤਲਬ ਕਹਿ ਲਈਏ ਪੰਜਾਬੀ ਸੰਗੀਤ ਇੰਡਸਟਰੀ ਦਾ ਬਹੁਤ ਵੱਡਾ ਘਾਟਾ ਹੋਇਆ, ਕਿਉਂਕਿ ਸਾਡੇ ਸੰਗੀਤ ਦੇ ਸਮਰਾਟ, ਜਿਨ੍ਹਾਂ ਨੂੰ ਅਸੀਂ ਸੰਗੀਤ ਸਮਰਾਟ ਜਨਾਬ Charanjit Ahuja ਸਾਹਿਬ ਗੁਰੂ ਜੀ ਸਾਡੇ, ਤੇ ਉਹ ਅੱਜ ਸਾਡੇ ਵਿੱਚ ਨਹੀਂ ਰਹੇ। ਜਿੱਥੇ ਇੰਡਸਟਰੀ ਨੂੰ ਘਾਟਾ ਹੈ, ਸਾਡੀ ਪੰਜਾਬੀ ਕੌਮ ਨੂੰ ਘਾਟਾ ਹੈ, ਪਰਿਵਾਰ ਨੂੰ ਘਾਟਾ ਹੈ, ਤੇ ਇਹ ਨਾ ਜਰਿਆ ਜਾਣ ਵਾਲਾ, ਕਿਉਂਕਿ ਉਹ ਇੱਕ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਇਤਿਹਾਸ ਸੀ। ਤੇ ਕਿਉਂਕਿ ਮਿਊਜ਼ਿਕ ਦੇ ਵਿੱਚ ਜੋ ਉਹਨਾਂ ਨੇ ਕੀਤਾ, ਸ਼ਾਇਦ ਨਾ ਉਦੋਂ ਪਹਿਲਾਂ ਹੋਇਆ, ਸ਼ਾਇਦ ਉਸ ਤੋਂ ਬਾਅਦ ਵੀ ਨਹੀਂ ਕਦੇ ਹੋ ਪਾਣਾ। ਸੋ ਕਿਉਂਕਿ ਮੈਂ ਨਿੱਜੀ ਤੌਰ ਦੇ ਉੱਤੇ, ਕਿਉਂਕਿ ਮੈਂ ਤਾਂ ਸਿੱਖਿਆ ਹੀ ਉੱਥੋਂ, ਮੇਰੀ ਸ਼ੁਰੂਆਤ ਉੱਥੇ ਹੋਈ। ਮੈਂ ਕਾਲਜ ਪੜ੍ਹਦਾ ਸੀ ਤੇ ਜਦੋਂ ਮੈਂ ਪਹਿਲੀ ਵਾਰ ਉਹਨਾਂ ਕੋਲ ਗਿਆ ਤੇ ਮੇਰਾ ਨਾਮ ਜਿਹੜਾ ਉਹ ਗੁਰੂ ਜੀ ਦੀ ਦੇਣ ਹੈ। ਸੋ ਬਹੁਤ ਕੁਝ ਸਿੱਖਿਆ ਅਸੀਂ ਉੱਥੇ ਉਹਨਾਂ ਕੋਲ ਰਹਿ ਕੇ। ਮਤਲਬ ਇੱਦਾਂ ਲੱਗਦਾ ਹੀ ਨਹੀਂ ਸੀ ਵੀ ਉਹ ਐਡੇ ਵੱਡੇ ਸੰਗੀਤ ਸਮਰਾਟ ਨੇ ਤੇ ਉਹ ਜਿੱਦਾਂ ਵੀ ਕੋਈ ਵੱਡਾ ਇਨਸਾਨ ਹੁੰਦਾ ਤਾਂ ਉਹਦੇ ਕੋਲ ਟਾਈਮ ਨਹੀਂ ਹੁੰਦਾ ਜਾਂ ਕਿਸੇ ਨੂੰ ਦੱਸਣ ਲਈ, ਪਰ ਉਹਨਾਂ ਕੋਲ ਕਦੇ ਇੱਦਾਂ ਨਹੀਂ ਸੀ। ਕੋਈ ਵੀ ਚਲਾ ਜਾਂਦਾ ਸੀ ਤੇ ਉਹਨਾਂ ਨੇ ਬਹੁਤ ਇੱਦਾਂ ਲੱਗਦਾ ਸੀ ਜਿਵੇਂ ਸਾਡੇ ਹੀ ਨੇ। ਮਤਲਬ ਉਹਨਾਂ ਦੀ ਜਿਹੜੀ ਮਹਿਮਾਨ ਨਵਾਜ਼ੀ ਇੱਦਾਂ ਦੀ, ਜਾਂ ਕੁਛ ਵੀ ਕਿਸੇ ਨੇ ਪੁੱਛ ਲੈਣਾ ਵੀ ਗੁਰੂ ਜੀ ਆਹ ਸੰਗੀਤ ਬਾਰੇ, ਅਸੀਂ ਗੀਤਾਂ ਬਾਰੇ ਪੁੱਛ ਲੈਣਾ, ਗੁਰੂ ਜੀ ਆਹ ਕਿੱਦਾਂ, ਤੇ ਉਹਨਾਂ ਨੇ ਕਦੇ ਵੀ ਇੱਦਾਂ ਨਹੀਂ ਵੀ ਨਹੀਂ ਦੱਸਣਾ, ਤੇ ਉਹਨਾਂ ਨੇ ਬਹੁਤ ਤਰੀਕੇ ਨਾਲ ਪਿਆਰ ਨਾਲ ਸਿਖਾਉਣਾ ਸਾਰਿਆਂ ਨੂੰ। ਸੋ ਮਤਲਬ ਸ਼ਬਦ ਜਿਹੜੇ ਨੇ ਅੱਜ ਨਹੀਂ ਬੋਲੇ ਜਾ ਸਕਦੇ, ਕਿਉਂਕਿ ਐਡਾ ਵੱਡਾ ਦੁੱਖ ਹੈ ਜਿਹੜਾ ਪਰਸਨਲੀ ਨਿੱਜੀ ਤੌਰ ਦੇ ਉੱਤੇ ਹੋਇਆ ਸਾਨੂੰ, ਤੇ ਉਹ ਘਾਟਾ ਜਿਹੜਾ ਕਦੇ ਵੀ ਪੂਰਾ ਨਹੀਂ ਹੋ ਸਕਦਾ।
ਸੋ ਜਿਵੇਂ ਤੁਸੀਂ ਕਿਹਾ ਵੀ ਤੁਸੀਂ ਵੀ ਉਹਨਾਂ ਦੇ ਕੋਲੋਂ ਹੀ ਸ਼ੁਰੂਆਤ ਕੀਤੀ, ਸਿੱਖਿਆ, ਤੇ ਬਹੁਤ ਸਾਰੇ ਪੰਜਾਬੀ ਕਲਾਕਾਰ ਆ ਜਿਨ੍ਹਾਂ ਦੀ ਸ਼ੁਰੂਆਤ ਹੀ ਉਹਨਾਂ ਤੋਂ ਹੋਈ ਆ।
ਬਿਲਕੁਲ ਜੀ, ਦੇਖੋ ਉਹਨਾਂ ਦਾ ਦੇਖੋ ਜਿਹੜਾ ਵੀ ਉਹਨਾਂ ਕੋਲ ਗਿਆ, ਉਹਨਾਂ ਨੇ ਸਮਝ ਲਓ ਉਹਨਾਂ ਨੇ ਜਿਵੇਂ ਆਪਾਂ ਪਾਰਸ ਕਹਿ ਲਈਏ ਨਾ, ਤੇ ਲੋਹਾ ਪਾਰਸ ਨਾਲ ਟਕਰਾਇਆ, ਤੇ ਉਹ ਇਸ ਤਰੀਕੇ ਨਾਲ ਉਹ ਜਿਹੜਾ ਵੀ ਬੰਦਾ ਉਹਨਾਂ ਦਾ ਆਸ਼ੀਰਵਾਦ ਮਿਲ ਜਾਂਦਾ ਸੀ, ਉਹ ਕੋਈ ਵੀ ਅੱਜ ਮਤਲਬ ਵੱਡੇ ਵੱਡੇ ਸਾਰੇ ਗਾਇਕ ਬਣ ਗਏ, ਸਟਾਰ ਬਣੇ ਨੇ ਸਾਰੇ, ਉਹਨਾਂ ਦੀ ਦੇਣ ਹੈ, ਕਿਉਂਕਿ ਮਿਹਨਤ ਬਹੁਤ ਕੀਤੀ। ਉਹ ਵੀ ਬਚਪਨ ਤੋਂ ਉਹਨਾਂ ਨੇ ਮਿਊਜ਼ਿਕ ਨਾਲ ਉਹਨਾਂ ਦਾ ਸੰਬੰਧ ਸੀ, ਸਕੂਲਿੰਗ ਟਾਈਮ ਤੋਂ ਲੈ ਕੇ ਸਿੱਖਿਆ, ਬੜੇ ਬੜੇ ਉਸਤਾਦ ਲੋਕਾਂ ਨਾਲ ਕੰਮ ਕੀਤਾ ਉਹਨਾਂ ਨੇ। ਸੋ ਮੈਂ ਕਹਾਂਗਾ ਕਿ ਇਹ ਜਿਹੜਾ ਇਤਿਹਾਸ ਹੈ ਪੰਜਾਬੀ ਸੰਗੀਤ ਇੰਡਸਟਰੀ ਦਾ, ਸੁਰਾਂ ਦਾ ਸਮੁੰਦਰ, ਸੰਗੀਤ ਸਮਰਾਟ, ਤੇ ਅੱਜ ਜਿਹੜੀਆਂ ਸੁਰਾਂ ਨੇ, ਉਹ ਧੁਨਾਂ ਨੇ, ਅੱਜ ਸੰਗੀਤ ਖਾਮੋਸ਼ ਹੈ। ਭਾਵੇਂ ਕਿ ਉਹਨਾਂ ਦਾ ਸੰਗੀਤ ਜਿਹੜਾ ਰਹਿੰਦੀ ਦੁਨੀਆ ਤੱਕ, ਜਦੋਂ ਤੱਕ ਪੰਜਾਬੀ ਰਹਿਣਗੇ, ਜਦੋਂ ਤੱਕ ਦੁਨੀਆ ਦੇ ਵਿੱਚ ਸੰਗੀਤ ਰਹੇਗਾ, ਤੇ ਅਹੂਜਾ ਸਾਹਿਬ ਦੇ ਬਣਾਏ ਹੋਏ ਗਾਣੇ, ਗੁਰੂ ਜੀ ਦੇ ਬਣਾਏ ਹੋਏ ਗਾਣੇ, ਸੰਗੀਤ ਉਹ ਗੂੰਜਦਾ ਰਹੇਗਾ।
ਜੀ, ਜੇਕਰ ਮੁਲਾਕਾਤ ਦੀ ਗੱਲ ਕਰੀਏ ਤੇ ਤੁਹਾਡੀ ਤਾਂ ਅਕਸਰ ਮੁਲਾਕਾਤ ਹੁੰਦੀ ਹੋਈ ਹੋਵੇਗੀ, ਤੇ ਆਖਰੀ ਮੁਲਾਕਾਤ ਕੀ ਹੋਈ ਸੀ ਜਾਂ ਫਿਰ ਕੀ ਗੱਲਬਾਤ ਹੋਈ ਸੀ?
ਜੀ ਬਿਲਕੁਲ, ਕਿਉਂਕਿ ਹੁਣ ਕਾਫੀ ਦੇਰ ਤੋਂ ਡਾਕਟਰਾਂ ਨੇ ਮਨ੍ਹਾ ਕੀਤਾ ਸੀ ਤੇ ਪਰਿਵਾਰ ਵੱਲੋਂ ਵੀ ਮਨ੍ਹਾ ਸੀ, ਕਿਉਂਕਿ ਹੁਣ ਮਿਲਣਾ ਬੰਦ ਕੀਤਾ ਹੋਇਆ ਸੀ। ਪਰ 2-2.5 ਕੁ ਮਹੀਨੇ ਪਹਿਲਾਂ ਤੇ ਉਦੋਂ ਅਸੀਂ ਜਿਵੇਂ ਸਟੂਡੀਓ ਜਾਂਦੇ ਸੀ, ਸਟੂਡੀਓ ਹੁੰਦੇ ਸੀ, ਉੱਥੇ ਮਿਲਣਾ, ਕਿੰਨੇ ਕਿੰਨੇ ਘੰਟੇ ਬੈਠੇ ਰਹਿਣਾ, ਗੱਲਾਂ ਬਾਤਾਂ, ਕਿਉਂਕਿ ਉਹਨਾਂ ਦੇ ਅੰਦਰ ਸੰਗੀਤ ਇੰਨਾ ਉਹ ਸੀ, ਬਿਮਾਰ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਕਦੇ ਮਹਿਸੂਸ ਨਹੀਂ ਹੋਣ ਦਿੱਤਾ ਕਿ ਮੈਂ ਇੰਨਾ ਬਿਮਾਰ ਹਾਂ, ਕਿਉਂਕਿ ਸੰਗੀਤ ਨਾਲ ਇੰਨਾ ਪਿਆਰ ਸੀ ਉਹਨਾਂ ਦਾ। ਤੇ ਉਹ ਫਿਰ ਵੀ ਮਤਲਬ ਉਹਨਾਂ ਨੇ ਜੇ ਕਿਸੇ ਨੇ ਕਹਿਣਾ ਵੀ ਗੁਰੂ ਜੀ ਹਾਰਮੋਨੀਅਮ ਵਜਾ ਕੇ ਸੁਣਾਇਓ, ਤਾਂ ਉਹਨਾਂ ਨੇ ਮਤਲਬ ਕਰ ਦੇਣਾ ਹੈ ਨਾ, ਕਿਉਂਕਿ ਮਤਲਬ ਲੱਗਦਾ ਹੀ ਨਹੀਂ ਵੀ ਐਡੇ ਵੱਡੇ ਸੰਗੀਤਕਾਰ ਔਰ ਇੱਦਾਂ ਨਾਰਮਲ ਤਰੀਕੇ ਨਾਲ ਇੱਕ ਆਮ ਬੰਦੇ ਦੇ ਵਾਂਗ ਬੰਦਿਆਂ ਨਾਲ ਵਿਚਰਨਾ ਤੇ ਉਹਨਾਂ ਨੂੰ ਪਿਆਰ ਦੇਣਾ, ਸਭ ਨੂੰ ਆਸ਼ੀਰਵਾਦ ਦੇਣਾ, ਸਭ ਨੂੰ ਆਪਣਾ। ਸੋ ਬਹੁਤ।
ਤੁਹਾਡੀ ਕੋਈ ਖਾਸ ਯਾਦ ਹੈ ਉਹਨਾਂ ਦੇ ਨਾਲ?
ਜੀ, ਬਹੁਤ ਸਾਰੀਆਂ ਯਾਦਾਂ ਨੇ, ਬੜੀਆਂ ਬਹੁਤ ਸਾਰੀਆਂ ਯਾਦਾਂ ਨੇ। ਜਿਵੇਂ ਮੈਂ ਗੁਰੂ ਜੀ ਨਾਲ ਸੈਰ ਬਹੁਤ ਕਰਿਆ ਕਰਦੇ ਸੀ, ਬੜੀ ਦੂਰ ਤੱਕ, ਲੰਮਾ ਲੰਮਾ 5-5, 10-10 ਕਿਲੋਮੀਟਰ ਤੱਕ ਦਿੱਲੀ ਮੈਂ ਜਾਗਰਤੀ ਨਿਕਲੇ। ਮੈਨੂੰ ਯਾਦ ਹੈ ਜਦੋਂ ਨਵਾਂ ਨਵਾਂ ਜਾਣ ਲੱਗਿਆ ਤੇ ਗੁਰੂ ਜੀ ਨੇ ਸੈਰ ਤੇ ਜਾਣਾ ਤੇ ਮੈਨੂੰ ਕਹਿਣਾ, ਤੂੰ ਇੱਦਾਂ ਕਰੀਂ, ਜਿੱਥੇ ਥੱਕ ਗਿਆ ਉੱਥੇ ਬੈਠ ਜੀਂ, ਮੈਂ ਆ ਕੇ ਤੈਨੂੰ ਵਾਪਸ ਲੈ ਲੂੰਗਾ। ਮੈਂ ਰਸਤੇ ਥੱਕ ਬੈਠ ਜਾਣਾ, ਗੁਰੂ ਜੀ ਨੇ ਇੰਨੀ ਦੂਰ ਜਾ ਕੇ ਅੱਧਾ ਘੰਟਾ ਘੰਟਾ ਲਾ ਕੇ ਵਾਪਸ ਆ ਕੇ ਮੈਨੂੰ ਚੱਲ ਚੱਲੀਏ ਘਰ ਨੂੰ। ਬਹੁਤ ਸਾਰੀਆਂ ਉੱਥੇ ਗਾਣੇ ਮੈਨੂੰ, ਜਦੋਂ ਮੈਂ ਗਾਣੇ ਲਿਖਣਾ, ਨਵੇਂ ਨਵਾਂ ਲਿਖਣਾ, ਤੇ ਮੈਂ ਲਿਖ ਕੇ ਲੈ ਕੇ ਗਿਆ, ਕਹਿੰਦੇ ਵਧੀਆ। ਫਿਰ ਮੈਨੂੰ ਦੱਸਣਾ ਵੀ ਇਹ ਲਾਈਨ ਨੂੰ ਇੱਧਰ ਕਰ, ਇਹ ਲਾਈਨ ਨੂੰ ਇੱਧਰ ਕਰ, ਇਹ ਸ਼ਬਦ ਨੂੰ ਇੱਥੇ ਕਰ, ਹੁਣ ਦੇਖ ਕੀ ਬਣ ਗਿਆ। ਬਸ ਕਹਿੰਦੇ ਇਹੀ ਗੁਰੂ ਸਿੱਖਿਆ ਏ, ਇਹਨੂੰ ਫਾਲੋ ਕਰੇਂਗਾ ਜਿਹੜਾ ਮੈਂ ਦੱਸਿਆ ਤੈਨੂੰ, ਤੇ ਉਹਨਾਂ ਦੀ ਬੜੀ ਕਿਰਪਾ ਹੈ। ਤੇ ਉਸ ਤੋਂ ਬਾਅਦ ਜਦੋਂ ਤੋਂ ਉਹਨਾਂ ਦੇ ਗਾਣੇ ਕੀਤੇ ਨੇ ਜਿਹੜੇ, ਸਭ ਤੋਂ ਪਹਿਲਾਂ ਦੁਰਗਾ ਰੰਗੀਲਾ ਦੀ ਕੈਸਟ ਆਈ ਸੀ ਨੂਰ ਤੇਰੇ ਨੈਣਾਂ ਦਾ, ਜਿਹਦੇ ਵਿੱਚ ਗਾਣੇ ਆਏ ਸੀ ਮੇਰੇ। ਤੇ ਉਸ ਤੋਂ ਬਾਅਦ ਹੀ ਜਿਹੜਾ ਨਾਮ ਹੈ ਮਹਾਰਾਜ, ਬੜੀ ਕਿਰਪਾ ਗੁਰੂ ਜੀ ਦੀ, ਤੇ ਅੱਜ ਉਹ ਨਾਮ ਜਿਹੜਾ ਦੁਨੀਆ ਦੇ ਵਿੱਚ ਉਹਨਾਂ ਦਾ ਦਿੱਤਾ ਹੋਇਆ ਨਾਮ ਚੱਲਦਾ ਜੀ। ਜੀ।
ਧੰਨਵਾਦ ਗੱਲਬਾਤ ਕਰਨ ਲਈ।
Thank you.